ਸ਼ਹੀਦ ਭਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਪ੍ਰਧਾਨ ਹਰੀਮ ਸਿੰਘ ਸੰਤੂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 25 ਜਨਵਰੀ ਨੂੰ ਗੁਰਦੁਆਰਾ ਜਨਮ ਸਥਾਨ ਸ਼ਹੀਦ ਭਾਬਾ ਦੀਪ ਸਿੰਘ ਜੀ ਵਿਖੇ ਕਨਪਾਰਟ ਸਾਹਿਬ ਦੇ ਭੋਗ ਪਾਇਜਣਗੇ ਤੇ 25 ਤਰੀਕ ਨੂੰ ਹੀ ਨਗਰ ਕੀਰਤਨ ਕੀਤਾ ਜਾਵੇਗਾ ਤੇ 26 ਤੇ 27 ਤਰੀਕ ਨੂੰ ਢਾਡੀ ਅਤੇ ਕਵੀ ਦਰਬਾਰ ਅਤੇ ਕੀਰਤਨ ਦਰਬਾਰ ਕਰਵਾਇਆ ਜਾਵੇਗਾ ਭਾਬਾ ਦੀਪ ਸਿੰਘ ਜੀ ਦੇ ਜਨਮ ਹੋਇਆ ਜਿਸ ਤਰ੍ਹਾਂ ਵੀ ਇਹ ਨਿਯਮ ਨੇ ਜਰੂਰਤ ਨੂੰ ਲੈ ਕੇ ਹਰ ਰੋਣੀ ਸੰਤਾਂ ਦੀ ਆਮਦ ਨੂੰ ਲੈ ਕੇ ਉਸ ਪ੍ਰਬੰਧ ਨੂੰ ਲੈ ਕੇ ਜੋ ਚਾਦਣਾ ਚਾਹੀਏ ਉਹਦੇ ਵਿੱਚ ਗੁਰਦੁਆਰਾ ਸਾਹਿਬੀ ਪ੍ਰਬੰਧਕ ਮੈਂਟੀ ਵੱਲੋਂ ਪ੍ਰਬੰਧਾਂ ਦਾ ਸਾਰਾ ਦੇਖਦੇ ਹੋਏ ਸੰਤਾਂ ਦੀ ਸੂਰਤ ਵਾਸਤੇ ਜੋ ਸੁਰਾਵਾ ਸੰਤਾਂ ਨੂੰ ਘਟਾਉਣ ਦੇ ਲਈ ਪਾਰਕਿੰਗ ਗੱਡੀਆਂ ਦੇ ਲਈ ਮੋਟਰਸਾਈਕਲ ਸਕੂਟਰ ਵਾਸਤੇ ਇਹ ਜਿਹੜੀ ਪ੍ਰਬੰਧ ਨੇ ਉਨ੍ਹਾਂ ਦੇ ਖਾਤੇ ਦਿੱਤੇ ਜਾ ਰਹੇ ਨੇ ਇਹਦੇ ਨਾਲ ਨਾਲ ਹੀ ਗੁਰਮਤ ਪ੍ਰਚਾਰ ਦੀਆਂ ਜਰੀਆਂ ਨੇ ਜਿਵੇਂ ਕਿ ਕੀ ਤੁੰਦਰਵਾਰ ਭਾਦੀ ਬਰਵਾਰ ਕਵੀ ਦਰਬਾਰ ਪੁਰੀਸ਼ਰ ਦਰਵਾਰ ਤੇ ਨਾਲ ਦੇ ਨਾਲ ਜਪਹਿਰਾ ਜਨਤ ਸਮਾਗਮ ਜੋ ਫਰਤਵਾਰ ਨਿਗਰਾਨ 26 ਜਨਵਰੀ ਨੂੰ ਹੋਏਗਾ ਦਰਬਾਰ ਦੇ ਵਿੱਚ ਤੇ ਨਾਲ ਦੀ ਨਾਲ ਸਾਰੇ ਜਿਹੜੇ ਨਗਰਾਂ ਦੇ ਵੱਡੇ ਪ੍ਰਬੰਧ ਤੇ ਹੋਰ ਕਿੱਥੇ ਕਿੱਥੇ ਪਾਣੀ ਦਾ ਜਿਹੜਾ ਨੀਂਦਾ ਪ੍ਰਬੰਧ ਹੈ ਉਹ ਟੈਂਕੀ ਦੇ ਵਿੱਚ ਦਮਨ ਕਨੈਕਸ਼ਨ ਦੇ ਦਿੱਤੇ ਜਾਂ ਉਹ ਕਈ ਕਾਰਨ ਨੇ ਜਿਹੜੇ ਸੰਗਤਾਂ ਦੇ ਸੁਰਤ ਵਾਸਤੇ ਬਾਹਰ ਜਿਹੜੀ ਦਸਤਕ ਦੇਣਾ ਲਈ ਉੱਥੇ ਵੀ ਕਾਰਾ ਲਗੀਆਂ ਦੇ ਪ੍ਰਬੰਧ ਲਈ ਸਾਰਾ ਜਿਹੜਾ ਹੈ ਉਹਨੂੰ ਗਰਾਊਂਡ ਲੈਵਲ ਤੇ ਜਿਹੜਾ ਹਰ ਕੰਮ ਕੀਤਾ ਜਾ ਰਿਹਾ ਹੈ ਕਿ ਤਾਂ ਕਿ ਜੋ ਦੇਸ਼ ਦੇਸ਼ ਤੋਂ ਸੰਗਤਾਂ ਦਾ ਜੀ ਪਰ ਨਹੀਂ ਹੈ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ ਜਿਹੜੀ ਪ੍ਰੋਗਰਾਮ ਨੀਕੇ ਜਾਣਗੇ ਮਤਲਬ ਵਰਮਤ ਸਮਾਗਮਾਂ ਦੇ ਉਹ ਇਸ਼ਤਿਹਾਰਾ ਨਹੀਂ ਸੰਗਤਾਂਾਂ ਵਿੱਚ ਮੀਡੀਆ ਲਈ ਪਹੁੰਚਣੇ ਆ ਉਹ ਆਸਮਤਾਂ ਇਹੋ ਬਣਤੀ ਹੈ ਕਿ ਤੁੰਨ ਮਾਰਗ ਧੰਦੇ ਨਾਲ ਜਿਹੜੀਆਂ ਆਪਣੇ ਹਾਜ਼ਰੀਆਂ ਨਾਲ ਕਿਉਂਕਿ ਕਾਰ ਸਮਾਗਮਾਂ ਜਿਹੜੀਆਂ ਨੇ ਭਾਈ ਸਾਹਿਬ ਭਾਈ ਨੂੰ ਬਾਖਸ ਸਿੰਘ ਦੀ ਵਿਵਕਾ ਦੀ ਭਾਈ ਕਿਨਰਸ بڑے ਛੋਣਾਂ ਛੋਣਾਂ ਦੇ ਨਾਲ ਚੱਲਣੀਆਂ ਨੇ ਇਹਦੇ ਵਿੱਚ ਪਰਿਵਾਰ ਦੇ ਮੈਂ ਨਵੇਂ ਵਿਚਾਰੇ ਗਏ ਨੇ ਉਹ ਰੁੱਥੁੰਦੇ ਜਿਹੜੇ ਕਾਰਜ ਦੇ ਦੀਵਾਨ ਹਾਲ ਦੇ ਵਿੱਚ ਵਿਚਾਰੀਆਂ ਦੇ ਕੰਮ ਸੰਤਾਂ ਦੇ ਵਾਸਤੇ ਜਿਹੜਾ ਹੈ ਸਰਾਵਾਂ ਦੇ ਵਿੱਚ ਰੋਡਈਆਂ ਗੱਦੇ ਪ੍ਰਬੰਧ ਉਹ ਕੋਈ ਸੰਗਤ ਜਿਹੜੀ ਹੈ ਆਏ ਹਾਲ ਦੇ ਵਿੱਚ ਬਾਬਾ ਜੀ ਦੇ ਅਸਥਾਨ ਤੇ ਜਨੋਨਨਵਾਦੀ ਜਾ ਰਹੀ ਹੈ ਇਸ ਕਰਕੇ ਸਰਾਵਾਂ ਦੇ ਵਿੱਚ ਜਿੱਥੇ ਆਪ ਜੀ ਨੂੰ ਸਤਿਗੁਰੂ ਦੀ ਮਖਸ਼ੂਸ਼ ਕਰਨ ਰਹਿਮਤ ਕਰਨ ਆਪ ਵੀ ਆਪਣੀਆਂ ਹਾਜ਼ਰੀਆਂ ਲਾ ਕੇ ਸੰਤਾਂ ਨੂੰ ਸਤਿਗੁਰੂ ਦੀਆਂ ਗੁਰੂ ਮੋਹਨ ਸਿੰਘ ਵਾਲੇ ਦੀ ਕੀ ਕਾਲੇ ਲਾਉਣੇ ਦੇ ਦਰਦੀਆਂ ਹਗਣੀਆਂ ਲਾ ਕੇ ਸਭ ਸੰਤਾ ਸੱਚੇ ਪਾਤਸ਼ਾਹ ਦੀਆਂ ਪੂਜਾ ਪਕ ਕਰਨ ਤੇ ਇਹ ਰੀਲ ਜੋ ਆਪਣਾ ਚੈਨਲ ਪਾਈ ਪਰਵਿੰਦਰ ਸਿੰਘ ਜੀ ਜੋ ਇੱਥੇ ਕਦਕਾ ਦੀ ਕਦਕਾ ਬਚੇ ਉਸ ਕਾਉਂਡੀ ਜਿਹੜੀ ਹੈ ਇਹਨਾਂ ਦੀ ਵੀ ਲੱਗੀ ਹੋਈ ਹੈ ਜੋ ਸ਼ਹੀਰ ਬਾਬਾ ਦੀਪ ਸਿੰਘ ਜੀ ਕਦਕਾ ਇੱਥੋਂ ਦਾ ਜਿਹੜਾ ਪਵੰਦੂ ਚਲਾ ਰਹੇ ਨੇ ਉਹਦੇ ਜਿਹੜੇ ਦੇ ਵਿੱਚ ਇਹਨਾਂ ਨੇ ਸਾਰੀ ਡਿਊਟੀਆਂ ਬੜੇ ਕਾਬਰ ਦਾ ਜਾ ਕੇ ਨਵਾ ਰਿਹਾ ਸਤਿ ਕੋ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਸਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਲੰਗਰ ਸਬੰਧੀ ਵੀ ਜਿਹੜੇ ਸੰਗਤ ਵੱਲੋਂ ਲਾਏ ਜਾਂਦੇ ਉਹਦੇ ਸਬੰਧੀ ਕੇ ਮੀਟਿੰਗਾਂ ਕਦੋਂ ਕੀਤੀਆਂ ਜਾ ਰਹੀਆਂ ਨੇ ਹਾਂਜੀ ਉਹ ਮੀਟਿੰਗ ਜੀ ਅਸੀਂ 20 ਦਸੰਬਰ ਨੂੰ ਰੱਖੀ ਹੈ ਤੇ ਜਿਹੜਾ ਇਹਨੂੰ ਜਿੰਨੇ ਵੀ ਸੇਵਾ ਕਰਨੇ ਆ ਲੰਗਰ ਦੀ ਉਹ ਆਵੇ ਅਸੀਂ ਮੀਟਿੰਗ ਕਰਾਂਗੇ ਅਸੀਂ ਉਹਨਾਂ ਦਾ ਕੋਆਰਡੀਨੇਸ਼ਨ ਮੀਟਿੰਗ ਹੈ ਕਿ ਕਿੰਨੇ ਕਿੱਥੇ ਲਾਉਣਾ ਹੈ ਆਹ ਲਾਉਣਾ ਹੈ ਵੈਸੇ ਸਾਡੀ ਅਪੀਲ ਇਹ ਵੀ ਹੈ ਕਿ ਆਪਾਂ ਅਲੱਗ-ਅਲੱਗ ਲੰਗਰ ਲਾਉਣ ਦੇ ਬਜਾਏ ਆਪਾਂ ਇਕੱਠਾ ਬਿਲਕੁਲ ਲੰਗਰ ਲਾਈਏ ਉਹ ਠੀਕ ਰਹੇਗਾ ਤੇ ਬਾਕੀ ਤੁਹਾਨੂੰ ਬੜੀ ਖੁਸ਼ੀ ਹੋਵੇ ਕਿ ਤੁਸੀਂ ਆਓ ਦਰਸ਼ਨ ਕਰੋ ਤੇ ਬਿਹਾਰੀ ਜਨ ਖੁਸ਼ੀਆਂ ਪ੍ਰਾਪਤ ਕਰੋ